ਇਸ ਸਥਾਨ ਦੇ ਉੱਪਰ ਦੁੱਧ ਦੀ ਕਦੇ ਵੀ ਘਾਟ ਨਹੀਂ ਆਉਂਦੀ ਅਤੇ ਨਾ ਹੀ ਉਸ ਸਮੇਂ ਤੋਂ ਅੱਜ ਤੱਕ ਇੱਥੇ ਦੁੱਧ ਜੰਮਿਆ ਹੈ। ਬਹੁਤ ਵੱਡੇ ਵੱਡੇ ਵਿਗਿਆਨੀਆਂ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਪਰ ਦੁੱਧ ਤੋਂ ਦਹੀਂ ਬਣਾਉਣ ਵਾਸਤੇ, ਦੁੱਧ ਨੂੰ ਜਮਾਉਣ ਵਾਸਤੇ, ਪਰ ਅੱਜ ਤੱਕ ਇਸ ਸਥਾਨ 'ਤੇ ਦੁੱਧ ਨਹੀਂ ਜੰਮਿਆ। ਗੁਰੂ ਜੀ ਨੇ ਦੱਗੋ ਨੂੰ ਹੁਕਮ ਕੀਤਾ ਕਿ ਇਸ ਮਾਇਆ ਨਾਲ ਖੂਹ ਲਗਵਾਈ ਜਾਵੇ, ਧਰਮਸ਼ਾਲਾ ਬਣਵਾਈ ਜਾਵੇ ਅਤੇ ਸਿੱਖਾਂ ਨੂੰ ਬਿਠਾਇਆ ਜਾਵੇ, ਤਾਂ ਜੋ ਬਾਂਗੜ ਦੇਸ਼ ਵਿੱਚ ਸਿੱਖਾਂ ਸਿੱਖੀ ਦਾ ਪ੍ਰਚਾਰ ਹੋ ਸਕੇ। ਗੁਰੂ ਜੀ ਨੇ ਦੱਗੋ ਨੂੰ ਬਾਂਗੜ ਦੇਸ਼ ਦਾ ਮਸੰਦ ਨਿਯੁਕਤ ਕਰ ਦਿੱਤਾ। ਇਸ ਯਾਤਰਾ ਵਿੱਚ ਭਾਈ ਰਾਮਦੇਵ ਨੇ ਵਿਸ਼ੇਸ਼ ਸੇਵਾ ਕੀਤੀ। ਗੁਰੂ ਜੀ ਨੇ ਭਾਈ ਰਾਮਦੇਵ ਨੂੰ ਭਾਈ ਮੀਆਂ ਦੀ ਪਦਵੀ ਦਿੱਤੀ। ਉਹ ਦਰਬਾਰ ਦੇ ਅੱਗੇ ਪਾਣੀ ਛਿੜਕ ਕੇ ਮੀਂਹ ਵਰਸਾਇਆ ਕਰਦੇ ਸੀ। ਗੁਰੂ ਜੀ ਨੇ ਭਾਈ ਮੀਆਂ ਨੂੰ ਨਗਾਰਾ, ਨਿਸ਼ਾਨ ਸਾਹਿਬ, ਲਵੇਰਾ ਬਖਸ਼ ਕੇ ਸੰਗਤ ਦੀ ਦੇਖਭਾਲ ਲਈ ਜ਼ਿੰਮੇਵਾਰੀ ਸੌਂਪੀ। ਭਾਈ ਮੀਆਂ ਪਹਿਲੇ ਮਹੰਤ ਬਣੇ ਅਤੇ ਗੁਰਮਤਿ ਪ੍ਰਚਾਰ ਕੀਤਾ। ਦੂਜੀ ਯਾਤਰਾ ਦੌਰਾਨ ਗੁਰੂ ਜੀ ਜਦੋਂ ਇੱਥੇ ਵਾਪਸ ਆਏ ਤਾਂ ਸੰਗਤਾਂ ਨੇ ਸ਼ਿਕਾਇਤ ਕੀਤੀ ਕਿ ਦੁੱਗੋ ਨੇ ਮਾਇਆ ਨੂੰ ਨਿੱਜੀ ਲਾਭ ਲਈ ਵਰਤ ਲਿਆ ਅਤੇ ਹੁਕਮ ਨਹੀਂ ਮੰਨਿਆ। ਗੁਰੂ ਜੀ ਨੇ ਦੱਗੋ ਨੂੰ ਫਰਮਾਇਆ, "ਦੱਗੋ, ਤੇਰੇ ਘਰ ਲਿਟਣਗੇ ਗੱਦੋ", ਮਤਲਬ ਤੇਰਾ ਘਰ ਉੱਜੜ ਜਾਵੇਗਾ। ਨਤੀਜੇ ਵਜੋਂ ਦੱਗੋ ਉੱਜੜ ਗਿਆ ਅਤੇ ਉਸ ਦਾ ਪਰਿਵਾਰ ਕਿਸਾਨੀ ਕਰਨ ਲਈ ਮਜਬੂਰ ਹੋ ਗਿਆ। ਕੁਝ ਇਤਿਹਾਸਕਾਰਾਂ ਮੁਤਾਬਕ ਗੁਰੂ ਜੀ ਨੂੰ ਇਸ ਜਗ੍ਹਾ ਤੋਂ ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ, ਪਰ ਰਾਜਪੂਤ ਕੰਵਰ ਰਾਮ ਸਿੰਘ ਦੀ ਜ਼ਾਮਨੀ 'ਤੇ ਗੁਰੂ ਜੀ ਨੂੰ ਰਿਹਾਅ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਹ ਸਥਾਨ ਬਾਂਗੜ ਖੇਤਰ ਦਾ ਸਭ ਤੋਂ ਵੱਡਾ ਸਿੱਖੀ ਦਾ ਕੇਂਦਰ ਬਣ ਚੁੱਕਾ ਸੀ। ਦਸਵੇਂ ਪਾਤਸ਼ਾਹ ਸ੍ਰੀ।